ਗੁਰੂ ਨਗਰੀ ਦੇ ਵਾਸੀਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਸ਼੍ਰੀ ਰਾਮ। ਮੈਂ ਸਭ ਨੂੰ ਦੱਸਣਾ ਚਾਹੁੰਦਾ, ਖਾਸ ਕਰ ਨਾਰਥ ਹਲਕੇ ਦੇ ਸਾਰੇ ਹੀ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਪਰਸੋਂ ਮੈਂ ਲਾਈਵ ਹੋਇਆ ਸੀ ਕੂੜੇ ਦੇ ਡੰਪ ਰਣਜੀਤ ਐਵਨਿਊ ਜੋ ਬਣਾਏ ਇਹਨਾਂ ਨੇ, ਤੇ ਉਹਨਾਂ ਨੂੰ ਅੱਗ ਲੱਗੀ ਹੁੰਦੀ ਆ, ਜਿਹਦੇ ਨਾਲ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਹੋ ਰਿਹਾ, ਸਿਹਤ ਨਾਲ ਖਿਲਵਾੜ ਹੋ ਰਿਹਾ, ਘਰ ਘਰ ਬਿਮਾਰ ਲੋਕ ਪਏ ਆ, ਬੱਚਿਆਂ ਦੇ ਜਿਹੜਾ ਵਾ ਉਹ ਕਿੰਨਾ ਬੁਰਾ ਹਾਲ ਆ। ਤੇ ਉਸ ਦਿਨ ਮੈਂ ਐਲਾਨ ਕੀਤਾ ਸੀ ਕਿ ਅਸੀਂ ਮੰਗਲਵਾਰ ਅਠਾਰਾਂ ਤਰੀਕ ਨੂੰ ਸਵੇਰੇ ਦਸ ਵਜੇ ਤੋਂ ਲੱਗ ਕੇ ਬਾਰਾਂ ਵਜੇ ਤੱਕ ਧਰਨਾ ਦੇਵਾਂਗੇ ਤੇ ਚੇਤਾਵਾਂਗੇ, ਸਰਕਾਰ ਨੂੰ ਜਗਾਵਾਂਗੇ, ਸਰਕਾਰ ਨੂੰ ਚੇਤਾਵਨੀ ਦੇਵਾਂਗੇ ਕਿ ਜੇ ਉਹਨਾਂ ਨੇ ਨਾ ਕੰਮ ਕੀਤਾ ਤੇ ਅਸੀਂ ਫਿਰ ਕਾਰਪੋਰੇਸ਼ਨ, ਇੰਪਰੂਵਮੈਂਟ ਟਰਸਟ ਜਾਂ ਜਿਹੜੀਆਂ ਵੀ ਸੰਸਥਾਵਾਂ ਇਹਦੇ ਨਾਲ ਸੰਬੰਧਿਤ ਆ, ਉਹਨਾਂ ਦੇ ਦਫ਼ਤਰਾਂ ਦੇ ਵਿੱਚ ਜਾ ਕੇ ਤੇ ਕੰਮ ਬੰਦ ਕਰਾ ਦਾਂਗੇ। ਫਿਰ ਜੇ ਤੁਸੀਂ ਕੁਛ ਕਰਨਾ ਹੀ ਨਹੀਂ ਤੇ ਫਿਰ ਤੁਹਾਨੂੰ ਤਨਖਾਹਾਂ ਲੈਣ ਦੀ ਕੀ ਲੋੜ ਹੈ? ਤੇ ਫਿਰ ਕੁਰਸੀਆਂ ਦੇ ਉੱਤੇ ਜਿਹੜੇ ਬੈਠੇ ਚੇਅਰਮੈਨ ਤੇ ਆਫੀਸਰ ਜਾਂ ਉਹਨਾਂ ਦੀ ਲੋੜ ਨਹੀਂ ਹੈਗੀ, ਤੇ ਲੋਕ ਆਪ ਹੀ ਕੰਮ ਸੰਭਾਲਣ ਤੇ ਲੋਕ ਆਪਣੀਆਂ ਟਰਾਲੀਆਂ ਜਾਂ ਆਪਣੇ ਐਫਰਟ ਦੇ ਨਾਲ ਸਾਰਾ ਕੰਮ ਕਰ ਲੈਣਗੇ। ਉਹ ਉਹਦੇ ਤੋਂ ਇਹਨਾਂ ਨੇ ਕੱਲ੍ਹ ਉੱਥੇ ਜੇਸੀਬੀ ਲਾ ਕੇ ਕੰਮ ਸ਼ੁਰੂ ਕੀਤਾ। ਮੈਂ ਉੱਥੇ ਮੌਕੇ ਤੇ ਲਾਈਵ ਵੀ ਕਰਕੇ ਆਇਆ, ਪਰ ਉੱਥੇ ਜੋ ਹੋ ਰਿਹਾ ਵਾ, ਚਲੋ ਜੇ ਤੇ ਇਹ ਕਰ ਦੇਣਗੇ ਧੰਨਵਾਦ ਕਰਾਂਗੇ ਇਹਨਾਂ ਦਾ, ਦੁਬਾਰਾ ਲੱਗੇ ਨਾ ਮੋਨੀਟਰ ਕਰਾਂਗੇ। ਫਿਰ ਨਾਰਥ ਹਲਕੇ ਦੇ ਵਿੱਚ ਪਹਿਲਾਂ ਸ਼ੁਰੂਆਤ ਦੇ ਵਿੱਚ, ਤੇ ਨਾਲ ਹੀ ਮੈਂ ਕਹੂੰ ਪੂਰੇ ਸ਼ਹਿਰ ਦੇ ਵਿੱਚ ਜਿਹੜੇ ਜਿਹੜੇ ਵੀ ਹਲਕਾ ਇੰਚਾਰਜ ਹੈਗੇ ਆ, ਉਹ ਜੇ ਕੋਈ ਐਫਰਟ ਕਰਨਗੇ ਇਹੋ ਜਿਹਾ, ਉਹਨਾਂ ਨਾਲ ਵੀ ਸਹਿਯੋਗ ਕਰਾਂਗੇ। ਤੇ ਨਾਰਥ ਦੇ ਹਲਕੇ ਦੇ ਥਾਂ ਥਾਂ ਦੇ ਉੱਤੇ ਜਿਹੜੇ ਕੂੜੇ ਦੇ ਡੰਪ ਆ, ਭਾਵੇਂ ਉਹ ਅਠਾਸੀ ਫੁੱਟ ਆ, ਭਾਵੇਂ ਜਿੱਥੇ ਜਿੱਥੇ ਵੀ, ਉੱਥੇ ਜਾ ਕੇ ਮੌਕੇ ਤੇ ਇਹਨਾਂ ਨੂੰ ਦਿਖਾਵਾਂਗੇ, ਇਹਨਾਂ ਨੂੰ ਜਗਾਵਾਂਗੇ, ਇਹਨਾਂ ਨੂੰ ਚੇਤਾਵਾਂਗੇ, ਇਹਨਾਂ ਕੋਲ ਕੰਮ ਕਰਵਾਵਾਂਗੇ। ਲੋਕਾਂ ਨੇ ਇਹਨਾਂ ਨੂੰ ਪਾਵਰ ਦਿੱਤੀ, ਕੁਰਸੀਆਂ ਦਿੱਤੀਆਂ, ਇਸ ਕਰਕੇ ਕਿ ਜਿੱਥੇ ਗੰਦਾ ਪਾਣੀ ਆਉਂਦਾ ਉਹ ਉੱਥੇ ਪਹੁੰਚਾਂਗੇ, ਜਿੱਥੇ ਸੀਵਰੇਜ ਚੋਕ ਹੋਊ ਉੱਥੇ ਪਹੁੰਚਾਂਗੇ, ਲੋਕਾਂ ਦੀ ਹਰ ਸਮੱਸਿਆ ਵਾਸਤੇ ਉਹਨਾਂ ਦੇ ਨਾਲ ਖੜ੍ਹੇ ਹੋਵਾਂਗੇ। ਤੇ ਮੈਂ ਲੋਕਾਂ ਨੂੰ ਕਹਿਣਾ ਚਾਹੁੰਦਾ ਕਿ ਜੇ ਕਿਸੇ ਨੂੰ ਇਹ ਹੋਵੇ ਵੀ ਜੇ ਉਹਨਾਂ ਨੇ ਲਾਈਵ ਕੀਤਾ ਵੀ ਅਸੀਂ ਡਿੱਚਾਂ ਲਾਤੀਆਂ, ਅਸੀਂ ਵੇਖੋ ਕਰਨ ਲੱਗ ਪਏ ਹਾਂ, ਤੇ ਉਹ ਕੋਈ ਇਸ ਇਹਨੂੰ ਨਾ ਸਮਝਿਓ ਕਿ ਧਰਨਾ ਕੋਈ ਕੈਂਸਲ ਆ। ਧਰਨਾ ਉਸੇ ਤਰ੍ਹਾਂ ਹੀ ਲੱਗੂਗਾ। ਧਰਨੇ ਦੇ ਉੱਤੇ ਜਿਹੜੀਆਂ ਗੱਲਾਂ ਆਪਾਂ ਕਰਨੀਆਂ, ਸਰਕਾਰ ਦੇ ਕੰਨਾਂ ਤੱਕ ਪਹੁੰਚਾਉਣੀਆਂ, ਉਹ ਕਰਾਂਗੇ। ਇਹਦੇ ਤੋਂ ਇਲਾਵਾ ਹੋਰ ਬਹੁਤ ਸਾਰੀਆਂ ਗੱਲਾਂ, ਕਿਉਂਕਿ ਆਪਾਂ ਇਹਨਾਂ ਕੋਲ ਚਾਰ ਸਾਲ ਤੇ ਸੁੱਤੇ ਰਹੇ ਆ, ਹੁਣ ਇਹ ਲੋਕਾਂ ਦੀਆਂ ਅੱਖਾਂ ਪੂੰਝਣਗੇ, ਸੜਕਾਂ ਸੁੜਕਾਂ ਦੇ ਉੱਤੇ ਲੁੱਕ ਲੁੱਕ ਖਿਲਾਰਨਗੇ ਥੋੜ੍ਹੀ ਬਹੁਤੀ, ਜੋ ਵੀ ਕਰਨ ਵਾਲਾ ਕਰਨਗੇ, ਪਰ ਚਾਰ ਸਾਲ ਲੋਕਾਂ ਨੂੰ ਇਹਨਾਂ ਨੇ ਰਵਾਇਆ ਵਾ। ਆਪਾਂ ਪਰ ਇਹਨਾਂ ਕੋਲ ਕੰਮ ਲੈਣਾ, ਕੰਮ ਇਹਨਾਂ ਕੋਲ ਕਰਾਉਣਾ ਵਾ। ਜੇ ਨਹੀਂ ਕਰਨਗੇ ਤੇ ਇਹੀ ਤਰੀਕਾ ਵਾ ਜਿਹੜਾ ਲੋਕਾਂ ਦੀ ਤਾਕਤ ਦੇ ਨਾਲ ਸਾਡਾ ਐਜ਼ ਏ ਆਪੋਜੀਸ਼ਨ ਸਾਡਾ ਫਰਜ਼ ਆ ਲੋਕਾਂ ਨਾਲ ਖੜ੍ਹੇ ਹੋਈਏ। ਤੇ ਇਹਨਾਂ ਦਾ ਚਾਰ ਸਾਲ ਇਹਨਾਂ ਨੂੰ ਮੌਕਾ ਦਿੱਤਾ ਸੀ, ਇਹਨਾਂ ਨਹੀਂ ਕੀਤਾ, ਹੁਣ ਇਹਨਾਂ ਦੇ ਗਲ 'ਚ ਅੰਗੂਠ ਦੇ ਕੇ ਆਪਾਂ ਕੰਮ ਕਰਾਉਣਾ। ਇਸ ਕਰਕੇ ਮੈਂ ਬੇਨਤੀ ਕਰਦਾ, ਕੱਲ੍ਹ ਮੰਗਲਵਾਰ ਅਠਾਰਾਂ ਤਰੀਕ ਨੂੰ ਦਸ ਵਜੇ ਤੋਂ ਬਾਰਾਂ ਵਜੇ ਤੱਕ ਉੱਥੇ ਪਹੁੰਚੋ ਰਣਜੀਤ ਐਵਨਿਊ।
ਹਾਊਸਿੰਗ ਬੋਰਡ ਵਾਲੀ ਸਾਈਡ, ਅੰਮ੍ਰਿਤਨੰਦ ਬਾਗ ਜਿਹੜਾ ਵਾ, ਜਿੱਥੇ ਵੇਰਕਾ ਬੂਥ ਆ ਉੱਥੇ। ਤੇ ਆਪਾਂ ਦੋ ਘੰਟੇ ਦਾ ਤੁਹਾਡਾ ਟਾਈਮ ਲੈਣਾ। ਤੁਹਾਡੀ ਤਾਕਤ ਦੇ ਨਾਲ ਹੀ ਇਹਨਾਂ ਨੇ ਕੰਮ ਕਰਨਾ। ਇੱਕੋ ਹੀ ਤਰੀਕਾ ਇਹਨਾਂ ਕੋਲ ਵੀ ਆਪਾਂ ਇਹਨਾਂ ਨੂੰ ਆਪਣੀ ਤਾਕਤ ਵਿਖਾਈਏ, ਇਹਨਾਂ ਕੋਲ ਕੰਮ ਕਰਵਾਈਏ, ਨਹੀਂ ਤੇ ਇਹਨਾਂ ਕੁਛ ਨਹੀਂ ਕਰਨਾ। ਇਸ ਕਰਕੇ ਮੇਰੀ ਬੇਨਤੀ ਆ, ਹੁੰਮ ਹੁਮਾ ਕੇ ਜ਼ਰੂਰ ਪਹੁੰਚਿਓ। ਤੁਹਾਡੀ ਤਾਕਤ ਹੀ ਜਿਹੜੀ ਆ ਉਹ ਸਾਡਾ ਹੌਸਲਾ ਵਧਾਊਗੀ ਤੇ ਅਸੀਂ ਤੁਹਾਡੀ ਲੜਾਈ ਲੜਾਂਗੇ, ਕਿਸੇ ਹੱਦ ਤੱਕ ਵੀ ਜਾ ਕੇ ਲੜਾਂਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।